Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅਕਸਰ ਅਸੀਂ ਦੇਖਦੇ ਹਾਂ ਕਿ ਸਾਡੇ ਘਰ ਤਾਂ ਵੱਡੇ ਹੋ ਗਏ ਹਨ, ਪਰ ਪਰਿਵਾਰ ਛੋਟੇ ਹੋ ਗਏ ਹਨ। ਸਾਡੇ ਕੋਲ ਸੌਣ ਲਈ ਨਰਮ ਗਦੇ ਤਾਂ ਹਨ, ਪਰ ਨੀਂਦ ਗਾਇਬ ਹੈ। ਸਾਡੇ ਕੋਲ ਸੁੱਖ ਸਹੂਲਤਾਂ ਤਾਂ ਬਹੁਤ ਹਨ, ਪਰ ਮਨ ਦਾ ਚੈਨ ਕਿਧਰੇ ਗੁਆਚ ਗਿਆ ਹੈ। ਅੱਜ ਅਸੀਂ ਉਸ ਗੰਭੀਰ ਵਿਸ਼ੇ ਤੇ ਸਾਂਝ ਪਾਉਣ ਲੱਗੇ ਹਾਂ ਜੋ ਅੱਜ ਕੱਲ੍ਹ ਹਰ ਦੂਜੇ ਤੀਜੇ ਘਰ ਦੀ ਕਹਾਣੀ ਬਣ ਚੁੱਕਾ ਹੈ। ਉਹ ਹੈ ਮਨ ਦੀ ਉਦਾਸੀ ਅਤੇ ਚਿੰਤਾ। ਅੱਜ ਦਾ ਨੌਜਵਾਨ, ਅੱਜ ਦੀ ਔਰਤ, ਅੱਜ ਦਾ ਆਦਮੀ, ਹਰ ਕੋਈ ਕਿਸੇ ਨਾ ਕਿਸੇ ਚਿੰਤਾ ਵਿੱਚ ਘਿਰਿਆ ਹੋਇਆ ਹੈ। ਕੋਈ ਨੌਕਰੀ ਦੀ ਚਿੰਤਾ ਵਿੱਚ ਹੈ, ਕੋਈ ਪੈਸੇ ਦੀ, ਕੋਈ ਰਿਸ਼ਤਿਆਂ ਦੀ ਤੇ ਕੋਈ ਭਵਿੱਖ ਦੀ। ਪਰ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਸਾਨੂੰ ਇਸ ਚਿੰਤਾ ਤੋਂ ਬਾਹਰ ਨਿਕਲਣ ਦਾ ਰਸਤਾ ਦਿੱਤਾ ਗਿਆ ਹੈ। ਗੁਰਬਾਣੀ ਸਾਨੂੰ ਸਿਖਾਉਂਦੀ ਹੈ ਕਿ ਜੋ ਨਹੀਂ ਹੋਇਆ ਉਸ ਦੀ ਚਿੰਤਾ ਕਰਨ ਦਾ ਕੋਈ ਫਾਇਦਾ ਨਹੀਂ, ਕਿਉਂਕਿ ਇਹ ਸੰਸਾਰ ਪਰਿਵਰਤਨਸ਼ੀਲ ਹੈ। ਪਰ ਅਸੀਂ ਸਮਝਦੇ ਨਹੀਂ। ਅਸੀਂ ਆਪਣੇ ਮਨ ਨੂੰ ਭਵਿੱਖ ਦੀਆਂ ਸੈਂਕੜੇ ਚਿੰਤਾਵਾਂ ਵਿੱਚ ਫਸਾ ਕੇ ਬਿਮਾਰ ਕਰ ਲੈਂਦੇ ਹਾਂ। ਜਦੋਂ ਕੋਈ ਇਨਸਾਨ ਗਹਿਰੀ ਉਦਾਸੀ ਵਿੱਚ ਜਾਂਦਾ ਹੈ ਤਾਂ ਉਸ ਨੂੰ ਲੱਗਦਾ ਹੈ ਕਿ ਮੇਰੇ ਨਾਲ ਹੀ ਸਭ ਤੋਂ ਬੁਰਾ ਹੋ ਰਿਹਾ ਹੈ, ਮੈਂ ਇਕੱਲਾ ਹਾਂ। ਉਸ ਦਾ ਮਨ ਇੰਨਾ ਭਾਰੀ ਹੋ ਜਾਂਦਾ ਹੈ ਕਿ ਉਸ ਨੂੰ ਜਿਉਣ ਦਾ ਮਨ ਨਹੀਂ ਕਰਦਾ। ਪਰ ਸੰਤ ਮਹਾਂਪੁਰਸ਼ ਸਾਨੂੰ ਕਹਿੰਦੇ ਹਨ ਕਿ ਇਹ ਜ਼ਿੰਦਗੀ ਵਾਹਿਗੁਰੂ ਦਾ ਤੋਹਫ਼ਾ ਹੈ। ਇਹ ਇੱਕ ਮਹਾਨ ਮੌਕਾ ਹੈ ਵਾਹਿਗੁਰੂ ਨੂੰ ਮਿਲਣ ਦਾ। ਅਸਲ ਵਿੱਚ ਮਾਨਸਿਕ ਉਦਾਸੀ ਦੀ ਜੜ੍ਹ ਸਾਡਾ ਆਪਣੇ ਮਨ ਨਾਲ ਰਿਸ਼ਤਾ ਹੈ। ਸਾਡਾ ਮਨ ਹਮੇਸ਼ਾ ਜਾਂ ਤਾਂ ਬੀਤੇ ਸਮੇਂ ਦੇ ਪਛਤਾਵੇ ਵਿੱਚ ਹੈ ਜਾਂ ਭਵਿੱਖ ਦੇ ਡਰ ਵਿੱਚ। ਅਸੀਂ ਵਰਤਮਾਨ ਵਿੱਚ ਨਹੀਂ ਜਿਉਂਦੇ। ਅਸੀਂ ਦੂਜਿਆਂ ਨਾਲ ਤੁਲਨਾ ਕਰਕੇ ਉਦਾਸ ਹੁੰਦੇ ਹਾਂ, ਜਦ ਕਿ ਅਸਲੀ ਸ਼ਾਂਤੀ ਅੰਦਰ ਹੈ।
ਸਾਡੇ ਗੁਰੂ ਸਾਹਿਬਾਨ ਨੇ ਦੱਸਿਆ ਹੈ ਕਿ ਜਦੋਂ ਅਸੀਂ ਆਪਣੇ ਅਹੰਕਾਰ ਭਾਵ ਮੈਂ ਨੂੰ ਖਤਮ ਕਰ ਦਈਏ ਅਤੇ ਵਾਹਿਗੁਰੂ ਦੀ ਰਜ਼ਾ ਵਿੱਚ ਰਾਜ਼ੀ ਹੋ ਜਾਈਏ ਤਾਂ ਸਾਰੀ ਚਿੰਤਾ ਖਤਮ ਹੋ ਜਾਂਦੀ ਹੈ। ਰੋਜ਼ ਸਵੇਰੇ ਅੰਮ੍ਰਿਤ ਵੇਲੇ ਉੱਠੋ, ਇਸ਼ਨਾਨ ਕਰੋ, ਜਪਜੀ ਸਾਹਿਬ ਪੜ੍ਹੋ ਅਤੇ ਸਿਮਰਨ ਕਰੋ। ਜਦੋਂ ਤੁਸੀਂ ਗਹਿਰਾਈ ਨਾਲ ਸਿਮਰਨ ਕਰੋਗੇ ਤਾਂ ਤੁਹਾਨੂੰ ਉਸ ਅਨਹਦ ਨਾਦ ਦਾ ਅਨੁਭਵ ਹੋਵੇਗਾ, ਉਹ ਅਲੌਕਿਕ ਆਵਾਜ਼ ਜੋ ਤੁਹਾਡੇ ਅੰਦਰ ਗੂੰਜਦੀ ਹੈ। ਇਹ ਧੁਨੀ ਮਨ ਨੂੰ ਇੰਨੀ ਸ਼ਾਂਤੀ ਦਿੰਦੀ ਹੈ ਕਿ ਸਾਰੀਆਂ ਉਦਾਸੀਆਂ ਦੂਰ ਹੋ ਜਾਂਦੀਆਂ ਹਨ। ਗੁਰੂ ਸਾਹਿਬਾਨ ਨੇ ਸਮਝਾਇਆ ਹੈ ਕਿ ਦੁੱਖ ਨੂੰ ਸਜ਼ਾ ਨਾ ਸਮਝੋ, ਸਗੋਂ ਦਵਾਈ ਸਮਝੋ ਜੋ ਤੁਹਾਨੂੰ ਵਾਹਿਗੁਰੂ ਵੱਲ ਮੋੜ ਰਹੀ ਹੈ। ਜੇਕਰ ਲੋੜ ਹੋਵੇ ਤਾਂ ਡਾਕਟਰੀ ਸਹਾਇਤਾ ਲੈਣ ਵਿੱਚ ਵੀ ਕੋਈ ਸ਼ਰਮ ਨਹੀਂ ਕਰਨੀ ਚਾਹੀਦੀ, ਕਿਉਂਕਿ ਵੈਦਾਂ ਨੂੰ ਇਲਮ ਵੀ ਉਸ ਵਾਹਿਗੁਰੂ ਨੇ ਹੀ ਬਖਸ਼ਿਆ ਹੈ। ਗੁਰਬਾਣੀ ਅਤੇ ਇਲਾਜ ਦੋਵੇਂ ਨਾਲ-ਨਾਲ ਚੱਲ ਸਕਦੇ ਹਨ। ਇਸ ਦੇ ਨਾਲ ਹੀ ਸਾਧ ਸੰਗਤ ਵਿੱਚ ਬੈਠੋ, ਉੱਥੇ ਦੀ ਊਰਜਾ ਤੁਹਾਨੂੰ ਉੱਪਰ ਚੁੱਕ ਲਵੇਗੀ। ਆਖਰ ਵਿੱਚ ਮੈਂ ਇਹ ਕਹਿਣਾ ਚਾਹੁੰਦਾ ਹਾਂ ਕਿ ਮਨ ਦੀ ਉਦਾਸੀ ਤੋਂ ਬਾਹਰ ਨਿਕਲਣ ਦਾ ਰਸਤਾ ਵਾਹਿਗੁਰੂ ਦਾ ਨਾਮ ਅਤੇ ਅਨਹਦ ਨਾਦ ਵਿੱਚ ਜੁੜਨਾ ਹੈ। ਯਾਦ ਰੱਖੋ ਕਿ ਤੁਹਾਡੀ ਖੁਸ਼ੀ ਤੁਹਾਡੇ ਆਪਣੇ ਹੱਥਾਂ ਵਿੱਚ ਹੈ, ਇਸ ਨੂੰ ਦੂਜਿਆਂ ਦੇ ਹੱਥਾਂ ਵਿੱਚ ਨਾ ਦਿਓ। ਆਪਣੇ ਅੰਦਰ ਦੇ ਪ੍ਰਕਾਸ਼ ਨੂੰ ਪਛਾਣੋ, ਆਪਣੇ ਅੰਦਰ ਵਸਦੇ ਉਸ ਪਰਮਾਤਮਾ ਨਾਲ ਸਾਂਝ ਪਾਓ। ਜਦੋਂ ਤੁਸੀਂ ਆਪਣੇ ਮਨ ਦੀ ਤਾਰ ਉਸ ਅਕਾਲ ਪੁਰਖ ਨਾਲ ਜੋੜ ਲਵੋਗੇ, ਦੁਨੀਆ ਦਾ ਕੋਈ ਵੀ ਦੁੱਖ ਤੁਹਾਨੂੰ ਤੋੜ ਨਹੀਂ ਸਕੇਗਾ। ਆਓ ਅਰਦਾਸ ਕਰੀਏ ਕਿ ਸੱਚੇ ਪਾਤਸ਼ਾਹ ਸਾਨੂੰ ਬਲ ਬਖਸ਼ਣ ਤਾਂ ਜੋ ਅਸੀਂ ਚਿੰਤਾ ਮੁਕਤ ਹੋ ਕੇ ਹਮੇਸ਼ਾ ਚੜ੍ਹਦੀ ਕਲਾ ਵਿੱਚ ਜੀਵਨ ਬਤੀਤ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।